ਤੁਹਾਡੀ ਜ਼ਮੀਨ ਡੁੱਬ ਗਈ ਜਮਾ?
ਹਾਂਜੀ ਹਾਂਜੀ, ਜਮਾ ਡੁੱਬੀ ਪਈ ਹੈ ਜੀ।
ਕਿੰਨੇ ਕਿੱਲੇ ਪੈਲੀ ਹੈ ਤੁਹਾਡੀ?
ਪੰਜ ਕਿੱਲੇ ਪੈਲੀ ਹੈ ਜੀ, ਦੂਜੀ ਹੈ ਦੋਹਰੀ ਝੋਨਾ ਲੱਗਾ ਪਿਆ ਉਹਦੇ ਚ।
ਤੁਸੀਂ ਫਿਰ ਵੀ ਸੇਵਾ ਕਰੀ ਜਾਂਦੇ ਹੋ ਇੱਥੇ?
ਜੀ ਚੜ੍ਹਦੀ ਕਲਾ ਕਰਨਾ ਹੁਣ ਕਰਨੀ ਪੈਣੀ ਹੈ ਜੀ। ਆਪ ਮਰੇ ਦੂਜੇ ਨੂੰ ਨਾ ਮਾਰੀਏ, ਉਹਨਾਂ ਨੂੰ ਆਪਾਂ ਜਿਉਂਦੇ ਰੱਖੀਏ, ਆਸਰਾ ਬਣ ਕੇ ਕਿਹਦਾ ਨਾਲ ਤੁਰੀਏ ਤੇ ਇਹਦਾ ਚੰਮ ਚੱਲਦਾ ਹੈ
ਪਰ ਇਹ ਕਿੰਨਾ ਔਖਾ ਹੈ ਕਿ ਪੁੱਤਾਂ ਵਾਂਗ ਪਾਲੀ ਫਸਲ ਜਮਾ ਵੱਢਣ ਦੇ ਕਿਨਾਰੇ ਸੀ ਤੇ ਬਚਿਆ ਹੀ ਕੁਝ ਨਹੀਂ।
ਜੀ, ਬਚਦਾ ਕੱਖ ਨਹੀਂ ਜੀ।
ਤੁਹਾਡਾ ਮਨ ਉਦਾਸ ਹੈ?
ਮਨ ਜੀ ਦਾਜ ਹੈ ਜੀ ਕਿ ਆਸ ਹੀ ਕਿ ਆਪਣਾ ਘਰ ਦੇ ਕੋਈ ਕੋਈ ਸਰਕਲ ਚਲਾਵਾਂਗੇ, ਕਿਤੇ ਜੋ ਘਰਾਂ ਦੇ ਪਤਾ ਹੀ ਕੋਈ ਨਹੀਂ ਹੁਣ ਘਰ ਬਚਣਾ ਨਹੀਂ ਬਚਣਾ, ਕਿ ਪਾਣੀ ਕਿਹੜੇ ਤੇ ਵਹਾਅ ਨਾਲ ਤੁਰਨਾ ਵਾ, ਕਿ ਮਿੱਟੀ ਖੋਰ ਕੇ ਘਰ ਵੀ ਡਿੱਗ ਸਕਦਾ। ਫਿਰ ਵੀ ਚੜ੍ਹਦੀ ਕਲਾ 'ਚ ਹੀ ਆ, ਮਨ ਆਪਣੇ ਫਿਰ ਚੜ੍ਹਦੀ ਕਲਾ 'ਚ ਰੱਖਣਾ ਵਾ।
ਜਜ਼ਬਾਤੀ ਵੀ ਹੈ ਵੀਰ, ਪਰ ਹੌਸਲੇ ਵਾਲਾ ਹੈ ਬਾਈ, ਬਹੁਤ ਚੜ੍ਹਦੀ ਕਲਾ ਵਾਲਾ ਵੀਰ ਹੈ।
ਹਾਂਜੀ ਹਾਂਜੀ
ਤਕੜਾ ਤਕੜਾ ਹੈ ਤੂੰ ਬਹੁਤ ਯਾਰ। ਇਹ ਨੇ ਸਾਡੇ ਹੌਸਲੇ ਵਾਲੇ ਨੌਜਵਾਨ। ਕਿਸਾਨ ਅੰਦੋਲਨ ਵੇਲੇ ਸਤਿੰਦਰ ਸਰਤਾਜ ਨੇ ਇੱਕ ਗੀਤ ਗਾਇਆ ਸੀ, ਆ ਵੇਖ ਕਲਾਵਾਂ ਚੜ੍ਹਦੀਆਂ ਨੇ। ਅਸੀਂ ਕਿਵੇਂ ਮਾੜੇ ਸਮਿਆਂ 'ਚ ਵੀ ਚੜ੍ਹਦੀ ਕਲਾ 'ਚ ਰਹਿੰਦੇ ਆ। ਗੁਰੂ ਪਾਤਸ਼ਾਹ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਦੀ ਇੰਨੀ ਕਿਰਪਾ ਇਹਨਾਂ ਲੋਕਾਂ ਦੇ ਉੱਤੇ ਕਿ ਇਹ ਹੱਸਦੇ ਹੀ ਜਾਂਦੇ ਆ। ਮੇਰੇ ਨਾਲ ਆ ਵੀਰ ਖੜਾ, ਇਹਦਾ ਆਪਦਾ ਪਿੰਡ ਡੁੱਬਿਆ, ਇਹਦੀ ਪੈਲੀ ਡੁੱਬੀ, ਇਹਦੇ ਡੰਗਰ ਇਹ ਕਿਤੇ ਹੋਰ ਕਿਸੇ ਦੇ ਘਰੇ ਛੱਡ ਕੇ ਆਇਆ। ਦੱਸ ਰਿਹਾ ਸੀ ਕਿ ਮਹਾਰਾਜ ਦਾ ਪ੍ਰਕਾਸ਼ ਜਿਹੜਾ ਉਹ ਕਿਸੇ ਦੇ ਕੋਠੀ ਜਾ ਕੇ ਕੀਤਾ, ਸੁਖਾਸਨ ਕਰ ਆਏ, ਅੱਜ ਪ੍ਰਕਾਸ਼ ਨਹੀਂ ਕਰ ਸਕੇ ਔਰ ਫਿਰ ਵੀ ਇਹ ਸੇਵਾ ਕਰਦਾ ਫਿਰਦਾ। ਬਾਈ ਕੀ ਨਾਂ ਹੈ ਤੁਹਾਡਾ?
ਜੀ, ਗੁਰਵਿੰਦਰ ਸਿੰਘ ਹੈ ਜੀ ਨਾਲ।
ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪਿੰਡ ਚੱਕ ਲਿਆ ਜੀ।
ਤੇ ਤੁਹਾਡੇ ਕੀ ਹਾਲਾਤ ਹੈ?
ਸਾਡੇ ਬਹੁਤ ਮਾੜੇ ਹਾਲਾਤ ਜੀ, ਜਿਹੜੇ ਸੱਕੀ ਨਾਲਾ ਜਾਂਦਾ ਵਾ ਉਹ ਓਵਰਫਲੋ ਚੱਲਦਾ ਪਿਆ ਕਿ ਖੇਤਾਂ ਦੇ ਵਿੱਚ ਪਾਣੀ ਆਇਆ ਗਿਆ ਵਾ, ਤੇ ਉਹਦੇ ਵਿੱਚ ਜਿੱਦਾਂ ਕਿ ਸਾਨੂੰ ਸਾਡੇ ਰਾਹ ਬੰਦ ਹੋ ਜਾਣੇ ਸੀ ਦੋਵਾਂ ਪਾਸੇ, ਕਿਦਾਂ ਡੰਗਰ ਕੱਢ ਕੇ ਕੁੱਕੜਾਂ ਵਾਲੇ ਛੀਨੇ ਪਹੁੰਚਾਏ ਗਏ ਆ, ਤੇ ਉੱਥੇ ਡੰਗਰ ਵੀ ਬਹੁਤ ਪਰੇਸ਼ਾਨ ਹੈ ਕਿ ਨਾ ਉਹ ਪੱਠੇ ਖਾਂਦੇ ਪਏ ਕਿ ਨਾ ਆਪਾਂ ਮਣ ਲਾਉਂਦੇ ਪਏ ਆ।
ਹੂੰ ਹੂੰ
ਫਿਰ ਆਹ ਨਾਲ ਨਾਲ ਦਰਿਆ ਚੱਲਣ ਦਿਆ ਜੀ। ਆਹ ਹੁਣ ਆਪਾਂ ਆਪਾਂ ਦਰਿਆ ਦੇ ਕੰਢੇ ਤੇ ਆ ਗਏ ਹਾਂ ਮੱਕੜ ਸਾਹਿਬ।
ਹਾਂ ਹਾਂ ਤੇ ਤੁਹਾਡੀ ਜ਼ਮੀਨ ਡੁੱਬ ਗਈ ਜਮਾ?
ਤੇ ਹਾਂਜੀ ਹਾਂਜੀ, ਜਮਾ ਡੁੱਬੀ ਪਈ ਹੈ ਜੀ।
ਕਿੰਨੇ ਕਿੱਲੇ ਪੈਲੀ ਹੈ ਤੁਹਾਡੀ?
ਪੰਜ ਕਿੱਲੇ ਪੈਲੀ ਹੈ ਜੀ, ਦੂਜੀ ਹੈ ਦੋਹਰੀ ਝੋਨਾ ਲੱਗਾ ਪਿਆ ਉਹਦੇ ਚ। ਪਹਿਲਾਂ ਵੀ ਪਾਣੀ ਜਿਹੜਾ ਪਹਿਲੀ ਬਰਸਾਤ ਹੋਈ ਹੈ ਉਹ 'ਚ ਵੀ ਡੁੱਬ ਗਏ ਸੀ, ਹੁਣ ਦੋਹਰੇ ਪਾਣੀ ਲਾਇਆ ਤਾਂ ਹੁਣ ਫਿਰ ਦੋਹਰੇ ਡੁੱਬ ਗਏ
ਤੁਸੀਂ ਫਿਰ ਵੀ ਸੇਵਾ ਕਰੀ ਜਾਂਦੇ ਹੋ ਇੱਥੇ?
ਜੀ। ਚੜ੍ਹਦੀ ਕਲਾ ਕਰਨਾ ਹੁਣ ਕਰਨੀ ਪੈਣੀ ਹੈ ਜੀ। ਆਪ ਮਰੇ ਦੂਜੇ ਨੂੰ ਨਾ ਮਾਰੀਏ, ਉਹਨਾਂ ਨੂੰ ਆਪਾਂ ਜਿਉਂਦੇ ਰੱਖੀਏ, ਆਸਰਾ ਬਣ ਕੇ ਕਿਹਦਾ ਨਾਲ ਤੁਰੀਏ ਤੇ ਇਹਦਾ ਚੰਮ ਚੱਲਦਾ ਹੈ।
ਆਪਦਾ ਘਰ-ਬਾਰ ਛੱਡ ਕੇ, ਪਸ਼ੂ ਡੰਗਰ ਛੱਡ ਕੇ ਇੱਥੇ ਤੁਸੀਂ ਸੇਵਾ ਕਰਨ ਆਏ ਹੋ?
ਹਾਂਜੀ ਹਾਂਜੀ, ਕਿ ਇਹ ਸਾਡੇ ਵੀਰ ਭਰਾ ਜਿਹੜੇ ਛੀਨਿਆਂ ਤੋਂ ਤੁਰੇ ਆ, ਆਪਾਂ ਇਹਨਾਂ ਨਾਲ ਹੀ ਰਲ ਗਏ ਕਿ ਚਲੋ ਤਾਂ ਅਸੀਂ ਤੁਹਾਡੇ ਨਾਲ ਹੀ ਚੱਲਦੇ ਹਾਂ, ਕਿਉਂਕਿ ਇਹਨਾਂ ਨੂੰ ਇਹ ਰਾਹਾਂ ਦਾ ਕਈਆਂ ਦਾ ਨਹੀਂ ਪਤਾ, ਉਹ ਰਾਹ ਵੀ ਦਿਖਾਉਣੇ ਪੈਂਦੇ ਆ ਜੀ, ਜਿਹੜਾ ਆਮ ਬੰਦਾ ਨਹੀਂ ਪਤਾ ਹੈ ਕਿ ਆਪਾਂ ਕਹਿੰਦੇ ਇਹਨਾਂ ਨੂੰ ਖੜਨਾ ਵਾ ਕਿਤੇ ਤਾਂ ਕੋਈ ਪਿੰਡ ਤੇ ਇੱਥੇ ਨਹੀਂ ਪਹੁੰਚੀ, ਉੱਥੇ ਸੇਵਾ ਪਹੁੰਚਾਉਣੀ ਕਿੱਦਾਂ ਪਹੁੰਚਾਉਣੀ ਆ। ਚਲੋ ਮਨ ਤੇ ਨਹੀਂ ਜੀ, ਫਸਲ ਕੋਈ ਨਹੀਂ, ਦਸਾਂ ਦਿਨਾਂ ਨੂੰ ਵੱਢਣ ਨੂੰ ਤਿਆਰ ਹੈ, ਦਸਾਂ ਦਿਨਾਂ ਨੂੰ ਵੱਢ ਕੇ ਆਪਾਂ ਮੰਡੀ ਜਾ ਸਕਦੇ ਹਾਂ।
ਫਸਲ ਬਾਜੂ ਕਿ ਨਹੀਂ? ਕੁਝ ਵੀ ਨਹੀਂ।
ਚਲੋ ਹੁਣ ਜੋ ਮਾਲਕ ਨੂੰ ਮਨਜ਼ੂਰ, ਪਰ ਉਹਨਾਂ ਮਾਲਕ ਦਾ ਕਸੂਰ ਨਹੀਂ ਜਿੰਨਾ ਸਰਕਾਰਾਂ ਆਪਣੀਆਂ ਦਾ ਕਸੂਰ ਆ।
ਹੂੰ
ਜੇ ਸੰਤਾਲੀ ਤੋਂ ਪਹਿਲਾਂ ਤਾਂ ਆਪਣੇ ਇੱਧਰ ਕਿਤੇ ਮੈਂ ਹੜ੍ਹ ਵੇਖੇ ਨਹੀਂ, ਜੋ ਸਾਡੇ ਦਾਦੀ ਬਾਬੇ ਦੱਸਦੇ ਸੀ ਕਿ ਇੰਨੇ ਮਾੜੇ ਹਾਲਾਤ ਨਹੀਂ ਸੀ। ਇਹ ਸਰਕਾਰਾਂ ਨੇ ਡੈਮ ਬਣਾਏ ਆ, ਪਾਣੀ ਜਮ੍ਹਾਂ ਕਰੀ ਜਾਂਦੇ ਆ ਰਾਜਸਥਾਨ ਨੂੰ ਹੋਰ ਰਾਜਾਂ ਨੂੰ ਪਾਣੀ ਦੇਣ ਵਾਸਤੇ, ਕਿ ਜਦੋਂ ਉਹਨਾਂ ਕੋਲ ਨਹੀਂ ਕੰਟਰੋਲ ਹੁੰਦਾ ਕਿ ਮੁੜ ਕੇ ਫਿਰ ਇੱਧਰ ਦੇ ਦਿੰਦੇ ਤੇ ਤੁਸੀਂ ਮਰੋ ਹੁਣ।
ਸਾਡੇ ਅਸੀਂ ਹਰ ਇੱਕ ਨਾਲ ਖੜਦੇ ਹਾਂ, ਪਰ ਜਦੋਂ ਸਾਡੀ ਦੁੱਖ ਦੀ ਘੜੀ ਆਉਂਦੀ ਹੈ, ਸਾਡੇ ਨਾਲ ਕੋਈ ਵੀ ਨਹੀਂ ਖੜਦਾ।
ਪਰ ਇਹ ਕਿੰਨਾ ਔਖਾ ਹੈ ਕਿ ਪੁੱਤਾਂ ਵਾਂਗ ਪਾਲੀ ਫਸਲ ਜਮਾਂ ਵੱਢਣ ਦੇ ਕਿਨਾਰੇ ਸੀ ਤੇ ਬਚਿਆ ਹੀ ਕੁਝ ਨਹੀਂ।
ਜੀ, ਬਚਦਾ ਕੱਖ ਨਹੀਂ ਜੀ। ਸਾਨੂੰ ਨਾਲਾ ਵੀ ਮਾਰਦਾ ਵਾ। ਪਿਛਲੀ ਤੇਈ 'ਚ ਆਏ ਪਾਣੀ, ਧਾਰੀਵਾਲ ਨੇ ਆਪਣੇ ਜੋ ਘੱਲੇ ਮੁਆਵਜ਼ਾ ਕੀ ਦੇਵਾਂਗੇ ਲਿਖ ਕੇ ਲੈ ਗਏ ਆ। ਪੰਜੀ ਚੜ ਗਿਆ, ਪੰਜੀ ਦੇ ਵਿੱਚ ਦੁਬਾਰਾ ਫਸਲਾਂ ਦੋ ਵਾਰਾਂ ਡੁੱਬ ਗਈਆਂ ਵਾ, ਰੁਪਈਆ ਤੱਕ ਨਹੀਂ ਦਿੱਤਾ ਜਾਂਦਾ। ਇਹ ਸਰਕਾਰਾਂ ਬਣਾਉਂਦੇ ਕਦੇ, ਸਾਨੂੰ ਇਹ ਨਹੀਂ ਪਤਾ ਸਾਡਾ ਰਾਜ ਕਿੱਧਰ ਗਿਆ। ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਦੋਂ ਸਾਨੂੰ ਕਹਿੰਦੇ ਕਿ ਗਰੀਬ ਦੀ ਪੰਡ ਚੁੱਕ ਕੇ ਦਾਣੇ ਦੀ ਘਰੇ ਪਹੁੰਚਾ ਦਿੰਦੇ ਸੀ, ਤੇ ਸਾਡੇ ਸਾਡੇ ਰਾਜ ਕਰੀ ਜਾਂਦੇ ਆ, ਸਾਡੀ ਸੇਵਾ ਨਹੀਂ ਕਰਦੇ। ਸਾਨੂੰ ਸਗੋਂ ਸਾਨੂੰ ਰਾਜੇ ਬਣ ਕੇ ਕਹਿੰਦੇ ਅਸੀਂ ਤੁਹਾਡੇ ਰਾਜੇ ਤੇ ਨੌਕਰ ਨਹੀਂ ਆ। ਸਾਨੂੰ ਚੇਤਾ ਕਰਾ ਦਿੰਦਾ ਕਿ ਤੁਸੀਂ ਗੁਲਾਮ ਜੀ।
ਤੁਹਾਡਾ ਮਨ ਉਦਾਸ ਹੈ?
ਮਨ ਜੀ ਦਾਜ ਹੈ ਜੀ। ਸੱਜੇ ਡੰਗਰ ਸੂਈ ਹੋਣ, ਕਿਆ ਆਸ ਹੀ ਕਿ ਆਪਣਾ ਘਰ ਦੇ ਕੋਈ ਕੋਈ ਸਰਕਲ ਚਲਾਵਾਂਗੇ, ਕਿਤੇ ਜੋ ਘਰਾਂ ਦੇ ਪਤਾ ਹੀ ਕੋਈ ਨਹੀਂ ਹੁਣ ਘਰ ਬਚਣਾ ਨਹੀਂ ਬਚਣਾ, ਕਿ ਪਾਣੀ ਕਿਹੜੇ ਤੇ ਵਹਾਅ ਨਾਲ ਤੁਰਨਾ ਵਾ, ਕਿ ਮਿੱਟੀ ਖੋਰ ਕੇ ਘਰ ਵੀ ਡਿੱਗ ਸਕਦਾ, ਸਿੱਧਾ ਸਿੱਧਾ ਜਾਣਾ।
ਸਿੱਧਾ ਸਿੱਧਾ ਹੀ ਜਾਣਾ, ਕੋਈ ਨੀ, ਗੱਡੀ ਨੂੰ ਰਾਹ ਦੇਣ ਦਿਓ।
ਬੜੀ ਮੁਸ਼ਕਲ ਆਉਂਦੀ ਹੈ ਜੀ। ਹੁਣ ਜਦੋਂ ਸੱਜੇ ਡੰਗਰ ਸੂ ਕੇ ਆਪਣਾ ਕੋਈ ਘਰ ਦਾ ਕਾਰੋਬਾਰ ਚਲਾਉਣਾ ਹੋਵੇ, ਫਿਰ ਵੀ ਚੜ੍ਹਦੀ ਕਲਾ 'ਚ ਹੀ ਆ, ਮਨ ਆਪਣੇ ਫਿਰ ਚੜ੍ਹਦੀ ਕਲਾ 'ਚ ਰੱਖਣਾ ਵਾ ਕਿ ਜੇ ਆਪਾਂ ਇੱਕ ਦੂਜੇ ਨਾਲ ਤੁਰਾਂਗੇ, ਜੇ ਆਪਾਂ ਵੀ ਮਨ ਮਨ ਹੌਲਾ ਕਰ ਲਿਆ ਤੇ ਕਈਆਂ ਦਾ ਬਹੁਤ ਹੌਲਾ ਮਨ, ਉਹ ਕੀ ਕਰਨਗੇ।
ਵੀਰ ਮੈਨੂੰ ਕਹੀ ਜਾਂਦਾ ਸੀਗਾ ਕਿ ਕੁਝ ਲੋਕ ਆਪਦੀ ਜ਼ਮੀਨ ਖੜੇ ਦੇਖਦੇ ਸੀ ਡੁੱਬਦੀ ਹੋਈ, ਉਹ ਹੱਸੀ ਜਾਂਦੇ ਸੀ। ਬਾਈ ਕਹਿੰਦਾ ਇਹ ਉੱਤੋਂ ਭਾਵੇਂ ਹੱਸਦੇ ਐ, ਮਨ ਰੋਂਦੇ ਐ ਕਹਿੰਦਾ ਇਹਨਾਂ ਦੇ।
ਹਾਂਜੀ ਹਾਂਜੀ, ਉਤੋਂ ਹਰ ਕੋਈ ਹੱਸਦਾ ਵਾ, ਕਿਉਂਕਿ ਅਸੀਂ ਮੈਂ ਹੰਡਾਈ ਜਿਹਦੇ ਜਿਹਨੇ ਹੰਡਾਉਂਦਾ ਪਤਾ ਉਹਨੂੰ ਹੀ ਹੁੰਦਾ ਵਾ।
ਇੱਕ ਦੂਜੇ ਨੂੰ ਹੌਸਲਾ ਦਿੰਦੇ ਆ।
ਇੱਕ ਦੂਜੇ ਨੂੰ ਹੌਸਲਾ ਦਿੰਦੇ ਕਿ ਬਈ ਅਸੀਂ ਤੁਹਾਡੇ ਨਾਲ ਆ। ਹੁਣ ਪਿੰਡਾਂ ਦੇ ਵਿੱਚ ਕਿ ਜਿੱਥੇ ਜਿਹਨਾਂ ਘਰ ਨਹੀਂ ਪਾਣੀ ਅਠਾਸੀ ਦਾ ਪਹੁੰਚਿਆ, ਉਹ ਉਹਨਾਂ ਨੇ ਆਪਣੇ ਆਪਣੇ ਘਰੇ ਸਮਾਨ ਰਖਾ ਲਈ ਕਿ ਸਾਡੇ ਘਰੇ ਰੱਖ ਲਓ, ਤੇ ਪਤਾ ਉਹਨਾਂ ਨੂੰ ਵੀ ਨਹੀਂ ਕਿ ਹੁਣ ਅਠਾਸੀ ਤੋਂ ਵੱਧ ਆਉਣਾ ਤੇ ਘੱਟ ਆਉਣਾ। ਕਿ ਮੇਰੇ ਪਿੰਡ ਦੇ ਨੇ ਬਹੁਤ ਇੱਕ ਦੂਜੇ ਦੀ ਮਦਦ ਡਏ ਕਰਨ, ਹੋਰ ਅਲੱਗ ਅਲੱਗ ਪਿੰਡ ਆ ਮਦਦ ਕਰਦੇ ਪਏ ਆ। ਹੁਣ ਉੱਦਾਂ ਟਰਾਲੀ ਨੇ ਕਿਸੇ ਕੋਲ ਮੰਗੀ ਤੇ ਕੋਈ ਛੇਤੀ ਦਿੰਦਾ ਨਹੀਂ ਆ, ਪਰ ਟਰੈਕਟਰ ਆਪਣੇ ਟਰਾਲੀਆਂ ਆਪਣੀਆਂ ਦੇ ਕੇ ਆਪ ਫੋਨ ਕਰਨ ਦੇ ਆ, ਰਿਸ਼ਤੇਦਾਰ ਅਗਾਂਹ ਫੋਨ ਕਰਨ ਦੇ, ਭਾਈ ਤੁਹਾਡੇ ਕੋਲ ਟਰੱਕ ਵੱਡੇ ਟਰਾਲੇ ਆ, ਮਾਲ ਕੱਢਣੇ ਆ ਤੇ ਜੇ ਸਮਾਨ ਕੱਢਣੇ ਤੇ ਲੈ ਕੇ ਚੱਲੀਏ ਸੇਫ ਥਾਵਾਂ ਤੇ, ਕੋਈ ਨਾ ਨਹੀਂ ਕਰਨ ਦੇ ਆ,
ਕੋਈ ਬਾਹਰਲੇ ਸੂਬਿਆਂ ਤੋਂ, ਕੋਈ ਹੋਰ ਸੂਬਿਆਂ ਤੋਂ ਲੋਕ ਆਏ ਮਦਦ ਵਾਸਤੇ?
ਕੋਈ ਦੇਖਣ ਤੱਕ ਨਹੀਂ ਆਇਆ ਜੀ।
ਕੋਈ ਆਰਮੀ ਤੁਹਾਡੇ ਕੋਲੇ ਆਈ?
ਨਹੀਂ ਜੀ, ਕੋਈ ਨਹੀਂ ਐਸਾ ਕੋਈ ਆ ਕੁਝ ਨਹੀਂ ਜੀ।
ਸਰਕਾਰੀ ਬੰਦੇ ਤੁਹਾਡੇ ਕੋਲੇ ਆਏ?
ਸਰਕਾਰੀ ਬੰਦੇ ਨੇ ਕੀ ਆਉਣਾ ਕਿ ਸਾਡੇ ਤੇ ਬੰਨ ਇਹਨਾਂ ਖੋਰ ਦਿੱਤੇ ਆ, ਨਜਾਇਜ਼ ਮੈਨਿੰਗ ਕਰਾ ਕੇ ਇੱਕ ਬਹਾਨਾ ਪਾ ਲੈਂਦੇ ਆ, ਨਜਾਇਜ਼ ਮੈਨਿੰਗ ਕਰਾ ਕੇ ਸਾਡਾ ਵੇਖੋ ਕਿੱਡੀ ਤੱਕ ਆ ਖੱਡ ਆ। ਹੁਣ ਇਹਦੇ ਚ ਪਾਣੀ ਪਰਾਂ ਜਦੋਂ ਘੁੰਮਣ ਘੇਰੀ ਪੈਣੀ ਆ, ਆ ਬੰਨ ਟੁੱਟਣੇ ਆ, ਕੀ ਬੰਨ ਟੁੱਟ ਕੇ ਫਿਰ ਸਿਰ ਪਾਣੀ ਆਪੇ ਫਿਰ ਇਲਾਕੇ ਨੂੰ ਜਾਣਾ।
ਹੂੰ
ਪਤਾ ਹੀ ਕੋਈ ਨਹੀਂ ਕਿ ਕਿੱਧਰ ਨੂੰ ਕਿੰਨਾ ਪਾਣੀ ਕਿ ਚਲੇ ਜਾਣਾ ਵਾ, ਕੀ ਬਣਨਾ ਵਾ। ਕਿ ਪਹਿਲਾਂ ਸਾਨੂੰ ਇਹ ਚੀਜ਼ ਦਾ ਪਤਾ ਵੀ ਹੁੰਦਾ ਇਹਨਾਂ ਨੂੰ।
ਪ੍ਰਸ਼ਾਦਾ ਦੇ ਦਿਓ ਜੀ, ਜਿੱਥੇ ਜਿੱਥੇ ਲੋੜ ਹੈ ਕਹਿੰਦੇ ਪ੍ਰਸ਼ਾਦਾ ਦੇ ਦਿਓ।
ਪਰ ਫਿਰ ਵੀ ਮੈਂ ਹੈਰਾਨ ਆ, ਮੈਂ ਜਿਵੇਂ ਪਹਿਲਾਂ ਕਿਹਾ ਕਿਸ ਮਿੱਟੀ ਦੇ ਬਣੇ ਨੇ ਇਹ। ਧੰਨ ਗੁਰੂ ਰਾਮਦਾਸ ਦੀ ਇਹਨਾਂ ਤੇ ਕਿੰਨੀ ਕੁ ਕਿਰਪਾ ਹੈ ਕਿ ਫਿਰ ਵੀ ਚੜ੍ਹਦੀ ਕਲਾ 'ਚ ਨੇ। ਵੀਰ ਦੀ ਪੈਲੀ ਡੁੱਬ ਗਈ, ਡੰਗਰ ਕਿਤੇ ਕਿਸੇ ਦੇ ਰੱਖ ਕੇ ਆਇਆ, ਮਹਾਰਾਜ ਦਾ ਪ੍ਰਕਾਸ਼ ਸੀਗਾ, ਕਹਿੰਦੇ ਕਿ ਉਹ ਕਿਸੇ ਦੇ ਕੋਠੀ ਦੇ ਵਿੱਚ ਗੁਰੂ ਗ੍ਰੰਥ।
ਹਾਂਜੀ, ਕਿ ਲਾਗੇ ਨਾ ਕੋਠੀ ਆ ਦੋ ਮੰਜ਼ਲੀ, ਉੱਚੇ ਥਾਂ ਤੇ ਆ, ਕਿ ਸਰੂਪ ਮਹਾਰਾਜ ਗੁਰਦੁਆਰਾ ਸਾਹਿਬ ਨੀਵਾਂ ਸੀ, ਉਹਦੇ ਵਿੱਚੋਂ ਸਰੂਪ ਲਿਜਾ ਕੇ ਪ੍ਰਕਾਸ਼ ਨਹੀਂ ਕੀਤੇ ਗਏ, ਸੁੱਖ ਆਸਣ ਕਰ ਦਿੱਤੇ ਆ। ਮਹਾਰਾਜ ਅਰਦਾਸ ਬੇਨਤੀ ਕਰ ਦਿੱਤੀ, ਮਹਾਰਾਜ ਜਿੰਨੀ ਸੇਵਾ ਹੋਈ ਸਾਡੇ ਕੋਲ ਅਸੀਂ ਕਰ ਰਹੇ ਹਾਂ, ਬਾਕੀ ਆਪਣੀ ਸੇਵਾ ਤੁਸੀਂ ਆਪ ਕਰ ਲਿਓ ਹੁਣ, ਕਿ ਅਸੀਂ ਹੁਣ ਹੋਰ ਸੇਵਾ ਕਰ ਲਈਏ।
ਸੋ ਇਹ ਜਜ਼ਬਾਤੀ ਵੀ ਹੈ ਵੀਰ, ਪਰ ਹੌਸਲੇ ਵਾਲਾ ਬਾਈ, ਬਹੁਤ ਚੜ੍ਹਦੀ ਕਲਾ ਵਾਲਾ ਵੀਰ ਹੈ, ਤਕੜਾ ਤਕੜਾ ਹੈ ਤੂੰ ਬਹੁਤ ਯਾਰ।
ਹਾਂਜੀ ਹਾਂਜੀ।
ਇਹ ਨੇ ਸਾਡੇ ਹੌਸਲੇ ਵਾਲੇ ਨੌਜਵਾਨ। ਤਾਂ ਸੇਵਾ ਜਿਵੇਂ ਨਿਰੰਤਰ ਆ, ਦੇਖ ਸਕਦੇ ਹੋ ਕਿ ਲੰਗਰ ਜਿੱਥੇ ਜਿੱਥੇ ਲੋੜ ਹੈ, ਬੰਨ ਦੇ ਨੇੜੇ ਆ ਅਸੀਂ ਬਿਲਕੁਲ, ਧੁੱਸੀ ਬੰਨ ਇੱਥੋਂ ਬਿਲਕੁਲ ਨੇੜੇ ਹੈ ਔਰ ਸੇਵਾ ਜਿਹੜੀ ਹੈ ਉਹ ਜਾਰੀ ਹੈ। ਕੈਮਰਾ ਪਰਸਨ ਹਰਪ੍ਰੀਤ ਸਿੰਘ ਤੇ ਮਲਕੀਤ ਸਿੰਘ ਦੇ ਨਾਲ Simranjot Singh Makkar, S M T V, Ajnala.